ਬਾਈ ਜੀ, ਤੂੰ ਤੁਹਾਡੀ ਪੰਜਾਬੀ ਫਿਲਮ ਆਈ ਹੋਈ ਆ, ਉਹ ਤੁਸੀਂ ਉਹੀ ਹੋ?
ਤਾਂ ਹੀ ਆ, ਪਰ ਉਹ ਮੇਰਾ ਹਮ ਸ਼ਕਲ ਹੀ ਆ ਬੰਦਾ, ਉਹਦਾ ਮੈਂ ਫੈਨ ਆ, ਵਧੀਆ ਬੰਦਾ ਵਾ ਉਹਦੇ।
ਅੱਛਾ ਜੀ। ਬਾਈ ਝੂਠ
ਮੈਨੂੰ ਹਰੇਕ ਹੀ ਕਹਿ ਦਿੰਦਾ ਤੂੰ ਯਾਰ ਉਹ ਆ ਜਿਹਨੇ ਫਿਲਮ ਬਣਾਈ ਆ।
ਤਾਂ ਪਤੰਦਰ ਇੱਥੇ ਉਦਾਂ ਹੀ ਬੈਠਾ।
ਹਾਂ ਨਹੀਂ, ਉਹ ਮੇਰਾ ਭਾਈ ਹੀ ਲੱਗਦਾ ਵੈਸੇ, ਉਹਦੇ ਨਾਲ ਬਣਾਉ ਫਿਲਮ। ਮੇਰਾ ਮੇਰੇ ਮੈਂ ਡੌਂਕੀ ਲਾ ਕੇ। ਮੇਰੀ ਬੋਲੀ ਵੀ ਉਹ ਜਿਹੀ ਆ, ਆਵਾਜ਼ ਵੀ ਉਹ ਜਿਹੀ ਆ ਹਰੇਕ ਹੀ ਮੇਰੇ।
ਹਾਂਜੀ, ਗੱਲ ਕਰਨ ਦਾ ਸਟਾਈਲ ਵੀ ਉਦਾਂ ਦਾ ਹੀ ਹੈ ਨਾ।
ਹਾਂ, ਬਾਕੀ ਮੈਨੂੰ ਉਹਦੀ ਜਿਹੜੀਆਂ ਫਿਲਮਾਂ ਬਹੁਤ ਪਸੰਦ ਆ। ਤੂੰ ਮਾਂ ਕਰੀ ਜਾ
ਮੁੱਲਾਂਪੁਰ ਬੱਕਰੀਆਂ ਦੀ ਮੰਡੀ ਲੱਗੀ ਹੋਈ ਸੀ, ਤਾਂ ਤੁਰੇ ਜਾਂਦੇ ਦੇਖਿਆ ਕਿ ਪੰਜਾਬੀ ਫਿਲਮ ਦਾ ਜਿਹੜਾ ਬਹੁਤ ਹੀ ਮਸ਼ਹੂਰ ਆ ਪੰਮਾ, ਪੰਮਾ ਸਾਡੇ ਨਾਲ ਆ।
ਉੱਪਰ
ਤਾਂ ਬਾਈ ਜੀ, ਤੂੰ ਤੁਹਾਡੀ ਪੰਜਾਬੀ ਫਿਲਮ ਆਈ ਹੋਈ ਆ, ਉਹ ਤੁਸੀਂ ਉਹੀ ਹੋ ਫਿਲਮ ਦੇ ਵਿੱਚ?
ਹਾਂ ਨਹੀਂ ਬਾਈ, ਫਿਲਮ ਤਾਂ ਆਈ ਆ, ਪਰ ਉਹ ਮੇਰਾ ਹਮ ਸ਼ਕਲ ਹੀ ਆ ਬੰਦਾ, ਉਹਦਾ ਮੈਂ ਫੈਨ ਆ, ਵਧੀਆ ਬੰਦਾ ਵਾ ਉਹਦੇ।
ਅੱਛਾ ਜੀ। ਬਾਈ ਝੂਠ
ਮੈਨੂੰ ਹਰੇਕ ਹੀ ਕਹਿ ਦਿੰਦਾ ਤੂੰ ਯਾਰ ਉਹ ਆ ਜਿਹਨੇ ਫਿਲਮ ਬਣਾਈ ਆ। ਉਹ ਮੈਂ ਕਹਿੰਦਾ ਨਹੀਂ ਭਰਾ, ਉਹ ਨਹੀਂ। ਮੈਂ ਇੱਥੇ ਮੇਜਰ ਮੁੱਲਾਪੁਰੀ ਆਇਆ ਸੀ, ਉਹਦੇ ਮੈਂ ਘਰੋਂ ਗਿਆ, ਕਹਿੰਦਾ ਯਾਰ ਤੂੰ ਪੰਮਾ ਕਮਲਜੀਤ ਪ੍ਰਿੰਸ ਨਹੀਂ ਗਾ? ਉਹ ਮੈਂ ਕਹਿੰਦਾ ਨਹੀਂ ਜੀ।
ਅਸੀਂ ਤਾਂ ਬਾਈ ਦੇਖ ਕੇ ਡਰ ਹੀ ਗਏ ਸੀ, ਮੈਂ ਕਿਹਾ ਤਾਂ ਉਹ ਬੰਦਾ ਬਾਈ।
ਉਹ ਮੇਰਾ ਬਾਈ ਆ ਫੇਸ ਜਿਹਾ ਉਹਦੇ ਵਾਂਗੂ ਉਹਦੇ ਕੀਤੇ,
ਹਾਂ ਬਈ, ਉਹ ਫਿਲਮ ਦੇ ਵਿੱਚ ਤਾਂ ਬੜੇ ਕਤਲ ਜੇ ਕਰਦੇ ਹੋ, ਮੈਂ ਕਿਹਾ ਅੱਡਾ ਪਤੰਦਰ ਇੱਥੇ ਉਦਾਂ ਹੀ ਬੈਠਾ।
ਪਰ ਨਹੀਂ, ਉਹ ਮੇਰਾ ਭਾਈ ਹੀ ਲੱਗਦਾ ਵੈਸੇ, ਉਹਦੇ ਨਾਲ ਬਣਾਉ ਫਿਲਮ। ਮੇਰਾ ਮੇਰੇ ਮੈਂ ਡੌਂਕੀ ਲਾ ਕੇ ਗਿਆ ਇੰਟਰ
ਜਿਵੇਂ ਪੂਰਾ ਚਿਹਰਾ ਮਿਲਦਾ, ਕਦੇ ਮਿਲਣ ਦਾ ਮੌਕਾ, ਗੱਲ ਗੁੱਲ ਹੋਈ ਨਹੀਂ ਕਦੇ?
ਮਿਲਿਆ ਨਹੀਂ ਵੀਰੇ ਉਹਦੀਆਂ, ਵੈਸੇ ਮੈਂ ਫਿਲਮਾਂ ਹੀ ਦੇਖਦਾ ਹੁੰਦਾ।
ਅੱਜ ਵਾਲੀ ਵੀਡੀਓ ਚੱਲ ਰਹੀ ਆ, ਕਹਿ ਦਿਓ ਉੱਥੇ ਤੱਕ ਪਹੁੰਚ ਜਾਣੀ ਆ ਇਹ ਤੁਹਾਡੀ।
ਪਹੁੰਚੂਗੀ ਬਾਈ, ਕਿਉਂ ਨਹੀਂ, ਉਹਦੇ
ਪੰਮੇ ਬਾਈ, ਤੁਹਾਡਾ ਹਮਸ਼ਕਲ ਬੈਠਾ ਮੁੱਲਾਂਪੁਰ ਮੰਡੀ ਦੇ ਵਿੱਚ। ਪਿੰਡ ਕਿਹੜਾ ਵੀਰ ਦਾ?
ਬੋਪਰਾ ਹੀ ਕਲਾ ਬਾਈ।
ਨਾਲ ਨੰਬਰ ਵੀ ਦੇ ਦਿਓ, ਖਬਰਾਂ
ਸਤਾਨਵੇਂ ਅੱਠ ਸੌ ਚੌਦਾਂ ਸਤਾਸੀ ਅੱਠ ਛਿਆਲੀ ਨੰਬਰ ਆਪਣਾ ਵੀਰੇ।
ਹਾਂ
ਵੈਸੇ ਮੈਨੂੰ ਹਰੇਕ ਹੀ ਕਹਿ ਦਿੰਦਾ ਵਾ, ਮੈਂ ਇੰਗਲੈਂਡ ਤੋਂ ਆਇਆ, ਵੈਸੇ ਮੈਨੂੰ ਸ਼ਕਲ ਮਿਲਦੀ ਆ ਉਹਦੇ ਨਾਲ।
ਹਾਂਜੀ,
ਉਹ ਐਸੇ ਹਰੇਕ ਹੀ ਮੁੰਡਾ ਕਹਿ ਦਿੰਦਾ ਯਾਰ ਤੂੰ ਉਹਦੇ ਵਰਗਾ ਮਾਇਆ ਕਰਕੇ। ਬਾਕੀ ਮੇਰੀ ਹਾਂ ਕੰਮ ਹੀ ਕਰਦੇ ਸੀ, ਕਰਨਾ ਕੀ ਸੀ ਵੀਰੇ, ਰਿਪੋਰਟ ਹੋ ਗਿਆ ਸੀਗਾ ਤੋਂ ਜਾਣੀ।
ਪਹਿਲਾਂ ਇੰਗਲੈਂਡ ਦੇ ਵਿੱਚ ਉੱਥੇ ਕੀ ਕਰਦੇ ਬਾਈ ਜੀ ਆਪਾਂ? ਰੁਜ਼ਗਾਰ ਹੈ। ਠੀਕ ਹੈ ਜੀ,
ਪਹਿਲਾਂ ਮੈਂ ਇਟਲੀ ਵੀ ਰਿਹਾ ਸਾਲ ਕੁ, ਇਟਲੀ ਵੀ ਆਪਣੇ ਮੁੰਡੇ ਆਹੀ ਕੰਮ ਕਰਦੇ ਆ, ਬੱਕਰੀਆਂ ਬੁੱਕਰੀਆਂ ਜਾਣੀ ਹੋਰ ਆ।
ਠੀਕ ਹੈ ਜੀ।
ਆਹ ਕੰਮ ਬਹੁਤ ਵਧੀਆ ਵਾ।
ਅੱਜ ਇੱਥੇ ਬੱਕਰੀਆਂ ਦੇ ਮੇਲੇ ਵਿੱਚ ਆਏ ਹੋ ਤੁਸੀਂ?
ਆਇਆ ਮੇਰਾ ਦੋਸਤ ਆ ਵੀਰੇ, ਆਇਆ ਹੋਇਆ ਦੀਪਾ, ਇਹ ਹੈਗਾ ਮਲੇਸ਼ੀਆ ਸੀਗਾ, ਇਹਨੇ ਪਾਈਆਂ ਦੇ ਨਾਲ ਆ ਜਾਈਦਾ ਕਰਦੇ ਆ।
ਹਾਂਜੀ, ਠੀਕ ਹੈ।
ਬਾਕੀ ਬਹੁਤ ਵਧੀਆ ਧੰਦਾ ਕਰਨ ਦਾ ਆਪਾਂ ਨੂੰ ਇਹਨਾਂ ਖੇਡੀ ਦਾ ਮੇਮਣਿਆਂ ਨਾਲ ਬਹੁਤ ਵਧੀਆ ਲੱਗਦਾ।
ਨਹੀਂ, ਵਧੀਆ ਗੱਲ
ਹੂੰ
ਤਾਂ ਅਸੀਂ ਤਾਂ ਕਿਹਾ ਬਾਈ ਪੰਮਾ ਹੀ ਆ ਗਿਆ ਜੀ।
ਨਹੀਂ, ਮੈਨੂੰ ਬਾਈ ਮੇਰੀ ਬੋਲੀ ਵੀ ਉਹ ਜਿਹੀ ਆ, ਆਵਾਜ਼ ਵੀ ਉਹ ਜਿਹੀ ਆ ਹਰੇਕ ਹੀ ਮੇਰੇ।
ਹਾਂਜੀ, ਗੱਲ ਕਰਨ ਦਾ ਸਟਾਈਲ ਵੀ ਉਦਾਂ ਦਾ ਹੀ ਹੈ ਨਾ।
ਹਾਂ, ਬਾਕੀ ਮੈਨੂੰ ਉਹਦੀ ਜਿਹੜੀਆਂ ਫਿਲਮਾਂ ਬਹੁਤ ਪਸੰਦ ਆ, ਉਹ ਵੈਸੇ ਵਧੀਆ ਹੀ ਕਰਦਾ ਵਾ, ਹਾਂ ਬੰਦਾ ਵਧੀਆ ਵਾ।
ਅੱਛਾ ਜੀ,
ਉਹ ਹੋ ਗਿਆ ਦੇਵ ਖਰੋੜ ਹੋ ਗਿਆ, ਦੇਵ ਖਰੋੜ ਆਪਣਾ ਮਨ ਪਸੰਦ ਹੈਗਾ ਵਾ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਕਿਤੇ ਮੈਨੂੰ ਬਾਈ ਬਾਈ ਦੀ ਸਟੋਰੀ ਦੇਊਂਗਾ, ਬਹੁਤ ਤਗੜੀ ਆ।
ਨਹੀਂ, ਤੁਹਾਡਾ ਨੰਬਰ ਤਾਂ ਚੱਲਿਆ ਗਿਆ ਉਹਨਾਂ ਕੋਲੇ ਹੁਣ, ਤੁਸੀਂ ਸੰਪਰਕ ਕਰ।
ਫਿਰ ਜੇ ਜੇ ਉਹ ਪਹੁੰਚ ਗਏ ਤਾਂ ਕਰਨਗੇ, ਫਿਰ ਉਹਨੂੰ ਮੈਂ ਸਟੋਰੀ ਦਊਂ, ਫਰੀ ਦਊਂ, ਡਾਇਲੌਗ ਵੀ ਦਊਂ, ਫਾਈਟ ਵੀ ਦਊਂ, ਲਵ ਵੀ ਆ, ਸਾਰਾ ਕੁਝ।
ਕੋਈ ਡਾਇਲੋਗ ਸੁਣਾ ਦਿਓ ਜੇ ਕੋਈ ਲਿਖਿਆ।
ਡਾਇਲੌਗ ਉਹ ਨਹੀਂ ਲਿਖਿਆ ਬਾਈ, ਉਹ ਕਹਿਣਾ ਹੁੰਦਾ ਇੱਕ ਵੀ ਪਿੱਛੇ ਕੀ ਲੈਣ ਆਇਆ, ਤੇਰੇ ਕੋਲ ਪਿਸਤੌਲ ਹੈਗਾ ਨਹੀਂ? ਉਹ ਫਿਰ ਕਹਿੰਦਾ ਨਹੀਂ ਤਲਿਆ ਰਹਾ, ਪਤਾ ਨੀ ਕੀ ਕਹਿੰਦਾ, ਕੀ ਲੈਣ ਆਇਆ, ਥਣ ਫੜਨ ਆਇਆ ਜਾਂ ਕੋਈ ਕਹਿੰਦਾ। ਵਧੀਆ ਲੱਗਦਾ ਵੀ
ਪਰ ਫਿਲਮ ਦੇ ਵਿੱਚ ਯਾਰ ਇਦਾਂ ਗੰਦੀਆਂ ਜਿਹੀਆਂ ਗੱਲ ਗੱਲ ਨਹੀਂ ਨਿਕਲ, ਸਾਡੀ ਧੀਆਂ ਵੀ ਦੇਖਦੀਆਂ ਨੇ ਨਾ।
ਨਹੀਂ, ਉਹ ਮਾੜੀ ਗੱਲ ਆ। ਵੈਸੇ ਉਹਨੇ ਇੱਕ ਫਿਲਮ ਬਣਾਈ ਆ ਸਰਤਾਜ ਨਾਲ ਕਲੀ ਜੋਟਾ, ਉਹਦੀ ਫਿਲਮ ਦੇਖਿਓ ਵੀਰੇ, ਉਹਨੇ ਰੋਲ ਕੀਤਾ ਵਾ ਉਹਦੇ ਦੋਸਤ ਦਾ, ਬਹੁਤ ਸੋਹਣੀ ਫਿਲਮ ਆ ਉਹਦੀ।
ਹਾਂ, ਚਲੋ ਐਡਿੰਗ ਐਕਟਿੰਗ ਕਰਦਾ ਉਹ, ਐਕਟਿੰਗ ਹਾਂ ਸਤਿਕਾਰ ਕਰਦੇ ਆ, ਪਰ ਗਾਲਾਂ ਤੋਂ ਪਰਹੇਜ਼ ਬਹੁਤ ਕਰ ਲੈਣਾ ਨਾ।
ਹਾਂ ਐਕਟਿੰਗ ਆ ਉਹ ਬਾਈ ਕਿੱਤਾ ਵਾ ਅੱਗੇ ਇੱਕ ਨਾ ਹਾਂ ਉਹ ਜਾਂ ਨਹੀਂ ਚੱਲ, ਹਾਂ ਉਹ ਬਾਈ ਜੇ ਡਾਇਰੈਕਟਰ ਕਹਿ ਦਿੰਦੇ ਆ ਜੇ ਐਂ ਬੋਲ ਬੋਲ ਬੋਲਿਆ ਜਾਂਦਾ ਬੰਦੇ ਤੋਂ, ਬਾਅਦ ਚ ਫਿਰ ਉਹਦੇ ਵੀ ਨਹੀਂ ਬਸ ਹੁੰਦਾ, ਬਾਅਦ ਚ ਜਿੱਦਾਂ ਸੋਚ ਕੇ ਫੀਲ ਤਾਂ ਕਰਦਾ ਬੰਦਾ, ਉਹ ਵੀ ਪੜ੍ਹੇ ਲਿਖੇ ਆ,
ਕਿਉਂਕਿ ਉਹੀ ਗੱਲ, ਸੱਤਰ ਅੱਸੀ ਸਾਲ ਦਾ ਬਜ਼ੁਰਗ ਆ, ਉਹਨੂੰ ਵੀ ਬਹੁਤ ਗੰਦੀ ਜੀ ਗਾਲ ਕੱਢਦਾ ਉਹ,
ਉਹ ਵੀ ਉਹ ਵੀ ਮਾੜੀ ਗੱਲ ਆ ਵੀਰੇ।
ਗੱਲ ਉਹਨਾਂ ਚਾਹੇ ਹੋਵੇ, ਪਰ ਫਿਲਮ ਡਾਇਰੈਕਟਰ ਨੂੰ ਵੀ ਦੇਖਣਾ ਚਾਹੀਦਾ, ਕਿਉਂਕਿ ਸਾਡੇ punjab ਦਾ ਵਿਰਸਾ ਹੀ ਇਹ ਗਾ ਇਹ।
ਹਾਂ ਆਪਣੇ ਕੁੜੀਆਂ ਬੁੜੀਆਂ ਦੇਖਦੀਆਂ, ਸਭ ਦੇਖਦੇ ਆ, punjab ਆ ਬਿਲਕੁਲ ਵੀਰੇ।
punjab ਦਾ ਵਿਰਸਾ ਤਾਂ ਸਾਡਾ ਦੇਖ ਲਓ ਕਿੰਨਾ punjab ਇਦਾਂ ਦਾ ਵਾ, ਹੱਸਣਾ ਖੇਡਣਾ ਮਨ ਕਾ ਚਾਅ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੱਸਦਾ ਨਾ, ਪਰ ਗਾਲਾਂ ਨਹੀਂ ਲਿਖੀਆਂ ਕਿਤੇ ਵੀ ਗਾਲਾਂ ਕੱਢੋ ਨਾ।
ਨਹੀਂ ਬਿਲਕੁਲ ਵੀਰੇ ਗਲਤ ਆ। ਹਾਂ ਉਹ ਫਿਲਮ ਕਲੀ ਜੋਟਾ ਆਈ ਆ, ਮੈਂ ਦੇਖੀ ਆ। ਹਾਂ ਉਹਦੇ ਬਜ਼ੁਰਗਾਂ ਨੂੰ ਵੀ ਦਿਖਾ ਕੇ ਲਿਆ, ਗਾਲ ਕੱਢਣੀ ਤਾਂ ਮਾੜੀ ਆ ਵੀਰੇ। ਆਪਣੇ ਜਿਹੜੀ ਇੱਕ ਪੰਜਾਬੀ ਬੋਲੀ ਆ ਵੈਸੇ ਨਿਕਲ ਜਾਂਦੀ ਆ, ਮੱਲੋ ਮੱਲੀ ਮੂੰਹ ਚੋਂ ਨਿਕਲ ਜਾਂਦੀ ਆ, ਪਰ ਨਹੀਂ ਫੇਰ ਵੀ ਥੋੜ੍ਹਾ ਜਿਹਾ ਹੁਣ ਸੋਚਣਾ ਚਾਹੀਦਾ, ਠੀਕ ਆ, ਥੋੜ੍ਹਾ ਥੋੜ੍ਹਾ ਬਦਲਣਾ ਚਾਹੀਦਾ। ਜਿਹੜਾ ਨਵਾਂ ਯੂਥ ਆ ਇਹਨੂੰ ਵੀ ਬਦਲਣਾ ਚਾਹੀਦਾ ਯਾਰ। ਬਹੁਤ ਕੁਛ ਮੈਂ ਦੇਖਿਆ ਬਾਹਰਲੇ ਸਿਸਟਮ ਦਾ ਤੇ ਇੱਥੇ ਸਿਸਟਮ ਦਾ ਬਹੁਤ ਫਰਕ ਹੈ। ਜੀ ਧਰਤੀ ਨਹੀਂ, ਇਹ ਜੀ ਧਰਤੀ ਨਹੀਂ ਕਿਤੇ ਮਿਲਣੀ
ਆਹ ਸਾਡੀ ਮੰਡੀ ਦੇ ਵਿੱਚ ਫਿਰਦੇ ਆ ਅੱਜ ਤੁਸੀਂ, ਤਾਂ ਜਿਹੜੇ ਨੌਜਵਾਨ ਨੇ ਉਹ ਇਸ ਕਿੱਤੇ ਨਾਲ ਜੁੜਨ ਲਈ ਕੋਈ ਕਰੋ ਅਪੀਲ ਉਹਨਾਂ ਨੂੰ।
ਵੀਰੇ। ਬਹੁਤ ਵਧੀਆ ਵਾ ਧੰਦਾ, ਗੌਰਮੈਂਟ ਇਹ ਤੇ ਸਬਸਿਡੀ ਅੱਧੀ ਅੱਧੀ ਦੇ ਰਹੀ ਆ। ਜੇ ਤਿੰਨ ਆਪਾਂ ਕਰੋੜ ਲੈਂਦੇ ਆ, ਪੰਜਾਹ ਲੱਖ ਮਾਫ ਆ।
ਹੂੰ
ਕਰਨਾ ਚਾਹੀਦਾ, ਸ਼ੈੱਡ ਪਾ ਕੇ ਬਣਾਉਣੇ ਚਾਹੀਦੇ ਆ ਕਿਤੇ। ਬਾਹਰ ਚਾਰ ਚਾਰ ਹਜ਼ਾਰ ਰੱਖੀਆਂ ਹੋਈਆਂ ਗੋਰਿਆਂ ਦੀਆਂ, ਪੁਰਤਗਾਲ 'ਚ ਆਪਣੇ ਮੁੰਡੇ ਭੇਡਾਂ ਚਰਨ ਜਾਂਦੇ ਆ, ਉੱਥੇ ਵੀ ਕਰਦੇ ਆ, ਕਿਉਂ ਨਹੀਂ ਕਰਦੇ?
ਹੂੰ
ਇਹ ਕਿੱਤਾ ਤਾਂ ਇੰਨਾ ਵਧੀਆ ਆਪਾਂ ਨੂੰ ਮਿਲਦਾ ਕਰੇ ਇਹਨਾਂ ਦਾ ਹਜ਼ਾਰ ਰੁਪਈਏ ਤੋਂ ਘੱਟ ਇਹਨਾਂ ਦਾ ਮੀਟ ਨਹੀਂ ਆ।
ਹੂੰ
ਫਿਰ ਇਹਨਾਂ ਦੀ ਦੁੱਧ ਦੀ ਕਿੰਨੀ ਹੈਗੀ ਆ, ਜੋ ਸੈੱਲ ਘਟਦੇ ਆ ਭੱਜਦੇ ਆ।
ਹੂੰ
ਮੈਂ ਤਾਂ ਕਹਿੰਦਾ ਕਈ ਵੈਦ ਇਹਨਾਂ ਦੀਆਂ ਮੀਂਗਣੇ ਵੀ ਵੇਚੀ ਜਾਂਦੇ ਆ।
ਜੇ ਕਹਿੰਦੇ ਕੰਨ ਕੰਨ ਡੁੱਬਦੇ ਆ, ਉਹਦੇ ਵਿੱਚ ਤੁਸੀਂ ਬੱਕਰੀ ਦੀਆਂ ਮੀਂਗਣਾ ਲੈ ਲਓ,
ਤੁਹਾਡਾ
ਹਾਂਜੀ
ਉਹਨੂੰ ਤੁਸੀਂ ਅੱਗ ਲਾ ਕੇ ਉਹਦਾ ਧੂੰਆਂ ਦਿਓ, ਕੰਨ ਵਗਣੇ ਬੰਦ ਹੋ ਜਾਂਦੇ ਆ।
ਬਹੁਤ ਲਾਭਦਾਇਕ ਆ। ਕਿੰਨੀ ਕੌੜੀ ਤੋਂ ਕੌੜੀ ਚੀਜ਼ ਖਾਣੀ ਆ ਇਹਨਾਂ ਨੇ, ਦੇਖ ਲਓ ਤੁਸੀਂ, ਅਰਕ ਕੱਢ ਦੇਣਾ ਉਹਦਾ।
ਆਖਰ ਆਖਰ ਵਿੱਚ ਆਖਰ ਵਿੱਚ ਜਿਹੜੇ ਦੇਖਣ ਵਾਲੇ ਆ ਉਹਨਾਂ ਨੂੰ ਤੁਹਾਡਾ ਨਾਮ ਤੇ ਫੋਨ ਫੇਰ ਦੁਬਾਰਾ ਦੱਸ ਦਿਓ।
ਮੇਰਾ ਵੀਰ ਜੀ ਨਾਮ ਹੈਗਾ ਜਸਮਿੰਦਰ ਸਿੰਘ ਦਿਓਲ, ਉਹ ਮੈਨੂੰ ਸ਼ਿੰਦਰਾ ਕਹਿੰਦੇ ਆ ਪਿੰਡ 'ਚ, ਪਿੰਡ ਬੋਪਰਾਏ ਕਲਾਂ।
ਪਿੰਡ।
ਸਤਾਨਵੇਂ ਅੱਠ ਸੌ ਚੌਦਾਂ ਸਤਾਨਵੇਂ ਅੱਠ ਸੌ ਚੌਦਾਂ ਸਤਾਸੀ ਅੱਠ ਛਿਆਲੀ ਮੇਰਾ ਫੋਨ ਨੰਬਰ ਆ ਵੀਰੇ। ਇਹ ਵਾ ਮਾੜੀ ਤੇ ਘਰ ਆ ਚੌਂਕ 'ਚ, ਯਾਰਾਂ ਬੇਲੀਆਂ ਨਾਲ ਰਹੀਦਾ, ਫਰੀ ਆ, ਨਜ਼ਾਰੇ ਲਈਦੇ ਆ, ਬੱਕਰੀਆਂ ਨਾਲ ਮੇਮਣਿਆਂ ਨਾਲ ਖੇਲੀਦਾ, ਇਹ ਸਾਡਾ ਸ਼ੌਂਕ ਆ। ਬਾਕੀ ਮਾੜੀਆਂ ਮੋਟੀਆਂ ਪੋਸਟਾਂ ਮੈਂ ਵੀ ਪਾ ਦਿੰਦਾ ਹੁੰਦਾ ਵੀਰੇ।
ਬਹੁਤ ਧੰਨਵਾਦ ਵੀਰੇ, ਧੰਨ ਜਾਣਕਾਰੀ।
ਓਕੇ ਵੀਰੇ, thank ਯੂ.
ਹਾਂ, ਸੋ ਮੇਲੇ ਦੇ ਵਿੱਚ ਫਿਰਦੇ ਹੀ ਬੱਕਰੀਆਂ ਦੇ ਵਿੱਚ ਲੱਗਿਆ ਜਦੋਂ ਦੂਰੋਂ ਦੇਖ ਕੇ ਬਾਈ ਪੰਮਾ ਕਿਤੇ ਉਹ ਫਿਲਮ ਦੇ ਵਿੱਚ ਹੁੰਦਾ ਨਾ ਜਿਹੜਾ ਕਤਲ ਦੇ ਵਾਲੇ ਕਰਦਾ। ਫਿਲਮ ਤਾਂ ਚਲੋ ਖੈਰ ਅਸੀਂ ਮੈਂ ਨਹੀਂ ਦੇਖੀ, ਪਰ ਪਰ ਜਿਹੜਾ ਨਾ ਚਿਹਰਾ ਬਹੁਤ ਜ਼ਿਆਦਾ ਮਿਲਦਾ ਸੀ।
ਬਾਹਰ ਨਹੀਂ ਗਈ।
ਮੁਲਾਕਾਤ ਕੀਤੀ ਪਰ ਬਾਈ ਬੋਪਾ ਰਾਵਾਂ ਤੋਂ ਨਿਕਲਿਆ, ਫੋਨ ਨੰਬਰ ਦੇਤਾ, ਜਰੂਰ ਬਾਈ ਨੂੰ ਪੰਮਾ ਸੰਪਰਕ ਕਰੇ ਯਾਰ। ਤੁਹਾਡਾ ਹਮਸ਼ਕਲ ਬੋਪਾ ਰਾਈ ਚ ਵੀ ਆ, ਕਿਤੇ ਦੇਖ ਲਿਓ ਮਾਸੀ ਮੂਸੀ ਤਾਂ ਨਹੀਂ ਇੱਥੇ ਤੁਹਾਡੀ ਕਦੇ ਐਦਾਂ ਵਿਛੜੀ ਗੁਸੜੀ ਹੋਵੇ, ਜਰੂਰ ਧਿਆਨ ਰੱਖਣਾ ਚਾਹੀਦਾ ਤੁਹਾਨੂੰ, ਦੇਖਿਓ ਯਾਰ।
ਸਾਡਾ ਲੱਗੇ ਲੱਗੇ।
ਇੱਥੇ ਹੀ ਗੱਲ ਸਮਾਪਤ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।